ਅੱਜ ਇਨ ਕੰਟੀਨਿਊਏਸ਼ਨ ਆਫ ਜਿਹੜੀ ਅਸੀਂ ਪਹਿਲਾਂ 2 ਦਿਨ ਪਹਿਲਾਂ ਵੀ ਰਿਕਵਰੀ ਵਧੀਆ ਕੀਤੀ ਗਈ ਸੀ, ਉਹਦੀ ਕੰਟੀਨਿਊਏਸ਼ਨ 'ਚ ਹੀ ਜਿਹੜਾ ਯੁੱਧ ਨਸ਼ਾ ਵਿਰੁੱਧ ਅਸੀਂ ਮੋਗਾ ਪੁਲਿਸ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਹੀ ਜਿਹੜਾ ਚਲਾਇਆ ਜਾ ਰਿਹਾ, ਉਹਦੇ ਤਹਿਤ ਸੀਆਈਏ ਮੋਗਾ ਵੱਲੋਂ ਕੱਲ੍ਹ ਅਸੀਂ ਤਿੰਨ ਮੁਜਰਿਮ ਫੜੇ ਹੈਗੇ, ਜਿਨ੍ਹਾਂ ਕੋਲੋਂ 4 ਕੁਇੰਟਲ ਡੋਡੇ ਜਿਹੜੀ ਚੂਰਾ ਪੋਸਤ ਅਲੋਂਗ ਵਿਦ ਜਿਹੜੀ ਉਹਨਾਂ ਦੀ ਹੋਂਡਾ ਸਿਟੀ ਕਾਰ ਸੀ, ਉਹ ਰਿਕਵਰ ਕੀਤੀ ਹੈਗੀ ਹੈ। ਇਹਦੀ ਜਿਹੜੀ ਫਰਦਰ ਡਿਟੇਲ ਇਹ ਹੈ, ਸਾਨੂੰ 15/5 ਨੂੰ ਸਾਡੇ ਜਿਹੜੇ ASI ਸਾਹਿਬ ਸੀ, ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ, ਸੀਕ੍ਰੇਟ ਇਨਫੋਰਮੇਸ਼ਨ, ਕਿ ਜਿਹੜਾ ਇੱਕ ਆਹ ਜਗਮੀਤ ਸਿੰਘ ਪੁੱਤਰ ਅਵਤਾਰ ਸਿੰਘ ਹੈਗਾ, ਥਾਣਾ ਦਿਆਲਪੁਰ ਦਾ ਰਹਿਣ ਵਾਲਾ ਹੈਗਾ, ਇਹ ਇੱਥੇ ਲਿਆ ਕੇ ਡੋਡੇ ਪੋਸਤ ਜਿਹੜੇ ਹੈਗੇ ਆ ਇੱਥੇ ਸਪਲਾਈ ਕਰਦਾ ਸੀ ਜਿਹੜਾ ਮੋਗਾ ਦੇ ਏਰੀਏ 'ਚ। ਇਹਦੇ ਫਰਦਰ ਇਹਦੀ ਇਨਵੈਸਟੀਗੇਸ਼ਨ 'ਚ ਫਿਰ ਇਹਨੂੰ ਅਸੀਂ ਨਾਕਾ ਲਾ ਕੇ ਇਹਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਤੇ ਇਹਦੇ ਕੋਲੋਂ ਸਾਨੂੰ 20 ਗੱਟੇ ਜਿਹੜੇ ਹੈਗੇ ਆ 20-20 ਕਿਲੋ ਦੇ ਡੋਡੇ ਪੋਸਤ ਜਿਹੜੇ ਇਹ ਬਰਾਮਦ ਹੋਏ ਹੈਗੇ ਆ, ਅਲੋਂਗ ਇਹਦੀ ਜਿਹੜੀ ਇਹਦੇ ਕੋਲ ਹੋਂਡਾ ਸਿਟੀ ਕਾਰ ਸੀ ਉਹ। ਇਹਦੀ ਜਿਹੜੀ ਪੁੱਛਗਿੱਛ ਤੇ ਅੱਗੇ ਫਰਦਰ ਅਸੀਂ ਦੋ ਬੰਦਿਆਂ ਨੂੰ ਹੋਰ ਅਸੀਂ ਜਿਹੜਾ ਨੋਮੀਨੇਟ ਕੀਤਾ। ਇੱਕ ਦਾ ਨਾਮ ਹੈਗਾ ਪਿਆਰਾ ਸਿੰਘ ਪੁੱਤਰ ਬਚਿੱਤਰ ਸਿੰਘ, ਜਿਹੜਾ ਸਮਾਲਸਰ ਥਾਣੇ ਦਾ ਰਹਿਣ ਵਾਲਾ ਹੈਗਾ, ਤੇ ਇੱਕ ਹੈਗਾ ਕੁਲਵੀਰ ਸਿੰਘ ਪੁੱਤਰ ਸੇਵਕ ਸਿੰਘ, ਇਹ ਥਾਣਾ ਬਾਘਾ ਪੁਰਾਣਾ ਦਾ ਰਹਿਣ ਵਾਲਾ ਹੈਗਾ, ਉਗੋਕੇ ਪਿੰਡ ਦਾ। ਇਹਨਾਂ ਨੂੰ ਇਹ ਸਪਲਾਈ ਕਰਦਾ ਸੀ ਤੇ ਜਿਹੜੇ ਫਰਦਰ ਇਹ ਅੱਗੇ ਆਪਦਾ ਵੇਚਦੇ ਸੀ।
ਇਹਨਾਂ ਦੇ ਆਪਸ ਵਿੱਚ ਕਿਵੇਂ ਬਣੇ?
ਇਹ ਨੇੜੇ ਹੀ ਜਿਹੜਾ ਹੈਗਾ ਬਾਘਾ ਪੁਰਾਣਾ ਤੇ ਜਿਹੜਾ ਸਮਾਲਸਰ ਏਰੀਆ ਹੈਗਾ ਤੇ ਨੇੜੇ ਹੀ ਹੈਗਾ ਉੱਧਰਲਾ ਏਰੀਆ, ਤੇ ਆਪਸ ਵਿੱਚ ਜਾਣਕਾਰ ਸੀ।
ਜਿਵੇਂ ਇਹਨਾਂ ਦੇ ਪਹਿਲਾਂ ਕੋਈ ਪਰਚਾ ਦਰਜ ਨਹੀਂ ਗਿਆ, ਇਹ ਕਦੋਂ ਤੋਂ ਕੰਮ ਕਰ ਰਹੇ ਆ ਸਰ?
ਇਹ ਜਿਹੜੇ ਸਾਨੂੰ ਇਹ ਫਰਦਰ ਇਨਵੈਸਟੀਗੇਸ਼ਨ ਚੱਲਦੀ ਪਈ ਹੈ, ਮੋਸਟ ਪ੍ਰੋਬਬਲੀ ਜਿਹੜੀ ਹੈਗੀ ਹੈ ਰਾਜਸਥਾਨ MP ਚੋਂ ਇਹ ਲੈ ਕੇ ਆਏ ਸੀ। ਇਹਨਾਂ ਦੇ ਪੁਰਾਣੇ ਲਿੰਕ ਹੈਗੇ ਆ, ਪਰ ਇਹਨਾਂ ਦੇ ਉੱਪਰ ਜਿਹੜੀ ਸਾਡੀ ਪੜਤਾਲ ਤੋਂ ਹਜੇ ਕੋਈ ਪਰਚਾ ਰਜਿਸਟਰ ਨਹੀਂ ਪਾਇਆ ਗਿਆ, ਪਰ ਅਸੀਂ ਹੋਰ ਜਿਹੜੀ ਹੈਗੀ ਇਹਨਾਂ ਦੇ ਥਾਣੇ ਤੋਂ, ਜਿਹੜੇ ਕੰਸਰਨ ਥਾਣਿਆਂ ਤੋਂ ਇਹਨਾਂ ਦਾ ਰਿਕਾਰਡ ਲੈ ਰਹੇ ਹੈਗੇ ਆ। ਮੇਬੀ ਕੋਈ ਸਾਡੇ ਕੋਲ FIR ਇਹਨਾਂ ਦੀ ਹੋਵੇ ਪੁਰਾਣੀ।
ਇਹ 20 ਗੱਟੇ ਸਰ ਗੱਡੀ ਦੀ ਡਿੱਗੀ 'ਚ ਰੱਖੇ ਸੀਗੇ ਜਾਂ
ਇਹ ਜਿਹੜੀ ਇਹਨਾਂ ਦੀ ਜਿਹੜੀ ਪਿੱਛੇ ਹੈਗੀ ਸੀ, ਉਹ ਸਾਰੀ ਜਗ੍ਹਾ 'ਚ ਉਹ 'ਚ ਬਣਾਏ ਹੋਏ ਸੀ।
ਜਗ੍ਹਾ ਬਣਾਈ ਹੋਈ ਸੀਗੀ?
ਨਹੀਂ, ਜਿਹੜੀ ਪੂਰੀ ਹੈਗੀ ਸੀ ਉੱਥੇ 20 ਗੱਟੇ, ਜਿਹੜੀ ਸੀਟਾਂ ਪੱਟ ਕੇ ਗੱਡੀ ਸਾਰੀ ਉਹ ਇੱਕ ਜੁੜ ਜਾਂਦੀ ਹੈ ਨਾ ਡਿੱਗੀ ਦੇ ਵਿੱਚ ਸਾਰੀ ਉੱਥੇ।
ਸਰ, ਪਹਿਲਾਂ ਵੀ ਪੀਸੀ ਦੇ ਵਿੱਚ ਕਾਫੀ ਫੜੇ ਗਏ ਆ, ਉਹਨਾਂ ਦਾ ਜ਼ਿਕਰ ਮੋਗੇ ਨਾਲ ਹੁੰਦਾ ਵੀ ਮੋਗੇ ਸਪਲਾਈ ਕਰਨ ਆਏ ਆ। ਅੱਜ ਵੀ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਵੀ ਕੋਈ ਮੋਗੇ 'ਚ ਇਦਾਂ ਦਾ ਬੰਦਾ ਲੱਭਾ ਵੀ ਜਿਹੜਾ ਇਹਨਾਂ ਨੂੰ ਡੀਲਿੰਗ ਕਰ ਰਿਹਾ?
ਆ ਦੋ ਬੰਦੇ ਅਸੀਂ ਨੋਮੀਨੇਟ ਕਰਕੇ ਅਰੈਸਟ ਵੀ ਕਰ ਲਏ ਨਾ ਮੋਗੇ ਦੇ। ਜਿਹੜੇ ਪਿਆਰਾ ਸਿੰਘ ਹੈ, ਇਹ ਵੀ ਮੋਗੇ ਦਾ ਹੈਗਾ, ਕੁਲਵੀਰ ਸਿੰਘ ਹੈਗਾ, ਇਹ ਵੀ ਮੋਗੇ ਦਾ ਹੈਗਾ। ਮੋਗੇ ਹੀ ਸਪਲਾਈ ਕਰਨ ਆ ਰਹੇ ਸੀ, ਇਸ ਕਰਕੇ ਜਿਹੜੇ ਮੋਗੇ ਦੇ ਬੰਦੇ ਹੀ ਅਸੀਂ ਫੜੇ ਗਏ।
ਕਿੰਨੇ ਬੰਦੇ ਫੜੇ ਸੀ?
ਟੋਟਲ ਤਿੰਨ ਬੰਦੇ ਹੈਗੇ ਆ, ਦੋ ਮੋਗੇ ਦੇ ਹੈਗੇ, ਇੱਕ ਜ਼ਿਲ੍ਹਾ ਬਠਿੰਡੇ ਤੋਂ।
ਰਿਮਾਂਡ ਸਰ ਕਿੰਨਾ ਮਿਲਿਆ?
ਰਿਮਾਂਡ ਹੈਗੇ ਲੈ ਰਹੇ ਹੈਗੇ ਇਹਨਾਂ ਦਾ, ਅੱਜ ਪੇਸ਼ ਕਰਕੇ ਇਹਨਾਂ ਦਾ ਫਰਦਰ ਰਿਮਾਂਡ ਲਵਾਂਗੇ ਤੇ ਅੱਗੇ ਬੈਕਵਰਡ ਲਿੰਕੇਜ ਵੀ ਇਹ ਕਿੱਥੋਂ ਆਉਂਦੀ ਸੀ, ਕਿਵੇਂ ਆਉਂਦੀ ਸੀ, ਜਾਂ ਇਹਨਾਂ ਦੀ ਮਨੀ ਟ੍ਰੇਲ ਕੋਈ ਹੈਗੀ ਹੈ, ਕਿਉਂਕਿ ਇਹਦੇ ਵਿੱਚ ਵੀ ਕਾਫੀ ਪੈਸਾ ਇਨਵੋਲਵ ਹੁੰਦਾ ਹੈਗਾ, ਉਹ ਵੀ ਅਸੀਂ ਸਾਰੀ ਕੋਸ਼ਿਸ਼ ਕਰਦੇ।